ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੀ Jivan Bani ਦੇ ਭਾਗ 3। ਹੁਣ ਤੁਸੀਂ ਸੁਣੋ ਭਾਗ ਚੌਥਾ। ਗੁਰੂ ਜੀ ਨੇ ਭਗਵਾਨ ਗਿਰ ਨੂੰ ਚਤੁਰਭੁਜ ਹੋ ਕੇ ਦਰਸ਼ਨ ਦੇਣੇ। ਇੱਕ ਸਾਧੂ ਮਹਾਤਮਾ ਭਗਵਾਨ ਗਿਰ ਸੰਨਿਆਸੀ ਦੇਸ਼ ਪਰਦੇਸ ਵਿੱਚ ਜਿੱਥੇ ਵੀ ਫਿਰਿਆ, ਉਸਨੇ ਸਤਿਗੁਰ ਜੀ ਦਾ ਜਸ ਸੁਣਿਆ ਕਿ ਸਤਿਗੁਰ ਈਸ਼ਵਰ ਅਵਤਾਰ ਹਨ। ਬੜੀ ਸ਼ਰਧਾ ਧਾਰ ਕੇ ਦਰਸ਼ਨ ਲਈ ਕੀਰਤਪੁਰ ਨੂੰ ਆਇਆ। ਮਨ ਵਿੱਚ ਦ੍ਰਿੜ ਕਾਮਨਾ ਕੀਤੀ ਕਿ ਜੇਕਰ ਗੁਰੂ ਹਰਿ ਰਾਏ ਜੀ ਈਸ਼ਵਰ ਅਵਤਾਰ ਹੋਣਗੇ ਤਾਂ ਮੈਨੂੰ ਚਤੁਰਭੁਜ ਹੋ ਕੇ ਦਰਸ਼ਨ ਦੇਣਗੇ। ਜਦ ਪੂਰਨ ਸ਼ਰਧਾ ਨਾਲ ਗੁਰੂ ਜੀ ਦੇ ਦੁਆਰੇ ਪੁੱਜੇ ਤਾਂ ਅੱਗੇ ਬੜਾ ਭਾਰੀ ਭਰਵਾਂ ਦੀਵਾਨ ਸਜਿਆ ਹੋਇਆ ਸੀ, ਕੀਰਤਨ ਹੋ ਰਿਹਾ ਸੀ। ਸਾਧ ਭਗਵਾਨ ਗਿਰ ਨੇ ਆਣ ਕੇ ਦਰਸ਼ਨ ਕੀਤਾ ਤਾਂ ਚਤੁਰਭੁਜ ਸਿਆਮ ਮੂਰਤੀ ਸ਼ੰਖ ਚੱਕਰ ਗਦਾ ਪਦਮ ਸਰੂਪ ਦਾ ਦਰਸ਼ਨ ਹੋਇਆ। ਸੰਨਿਆਸੀ ਜੀ ਦਰਸ਼ਨ ਕਰਦੇ ਹੀ ਪੱਥਰ ਦੀ ਮੂਰਤੀ ਵਾਂਗ ਹੋ ਗਏ। ਸਰੀਰ ਦੀ ਸੁੱਧ ਬੁੱਧ ਭੁੱਲ ਗਈ, ਪ੍ਰੇਮ ਦੇ ਅੱਥਰੂ ਡਿੱਗਣ ਲੱਗੇ। ਜਦ ਕੁਝ ਚਿਰ ਬਾਅਦ ਸੂਰਤ ਆਈ ਤਾਂ ਡੰਡਾਵਤ ਹੋ ਕੇ ਨਮਸਕਾਰ ਕੀਤੀ। ਗੁਰੂ ਜੀ ਨੇ ਸਰੂਪ ਪਲਟ ਕੇ ਭਗਵਾਨ ਗਿਰ ਨੂੰ ਸੁੱਖ ਸ਼ਾਂਤ ਪੁੱਛੀ। ਭਗਵਾਨ ਗਿਰ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੈਨੂੰ ਸਿੱਖ ਬਣਾ ਕੇ ਉਪਦੇਸ਼ ਦਿਓ। ਗੁਰੂ ਜੀ ਬੋਲੇ, ਸ੍ਰੀ ਚੰਦਰ ਜੀ ਦੇ ਸਥਾਨ ਤੇ ਬਾਬਾ ਮਿਹਰ ਚੰਦ ਜੀ ਹਨ, ਉਹਨਾਂ ਪਾਸੋਂ ਜਾ ਕੇ ਉਪਦੇਸ਼ ਧਾਰਨ ਕਰੋ। ਇਹ ਘਰ ਦੇ ਉਹ ਘਰ ਇੱਕੋ ਹੀ ਹੈ, ਇਹ ਘਰ ਤੇ ਉਹ ਘਰ ਇੱਕੋ ਹੀ ਹੈ। ਭਗਵਾਨ ਗਿਰ ਜੀ ਆਗਿਆ ਮੰਨ ਕੇ ਗਏ। ਬਾਬਾ ਮਿਹਰ ਚੰਦ ਜੀ ਪਾਸ ਜਾ ਨਮਸਕਾਰ ਕੀਤੀ, ਸਤਿਗੁਰਾਂ ਦਾ ਹੁਕਮ ਵੀ ਸੁਣਾਇਆ। ਮਿਹਰ ਚੰਦ ਜੀ ਨੇ ਉਪਦੇਸ਼ ਦਿੱਤਾ ਔਰ ਆਗਿਆ ਦਿੱਤੀ ਕਿ ਜਾਓ ਪ੍ਰਚਾਰ ਕਰੋ। ਭਗਵਾਨ ਗਿਰ ਜੀ ਨੇ ਸੰਨਿਆਸੀ ਭੇਖ ਵਿੱਚ ਪ੍ਰਚਾਰ ਕਰਨਾ ਸ਼ੁਰੂ ਕੀਤਾ। ਬਹੁਤ ਫਿਰਿਆ ਮਗਰ ਕੋਈ ਵੀ ਉਪਦੇਸ਼ ਧਾਰਨ ਨਾ ਕਰੇ। ਭਗਵਾਨ ਗਿਰ ਫਿਰ ਮਿਹਰ ਚੰਦ ਜੀ ਪਾਸ ਆਇਆ, ਬੇਨਤੀ ਕੀਤੀ, ਮਹਾਰਾਜ, ਕੋਈ ਵੀ ਉਪਦੇਸ਼ ਧਾਰਨ ਨਹੀਂ ਕਰਦਾ, ਸਗੋਂ ਅੱਗੋਂ ਤਰਕਾਂ ਕਰਦੇ ਹਨ। ਮਿਹਰ ਚੰਦ ਜੀ ਨੇ ਕਿਹਾ, ਤੁਸੀਂ ਉੱਥੇ ਸਤਿਗੁਰਾਂ ਪਾਸ ਹੀ ਜਾਓ। ਤਾਂ ਭਗਵਾਨ ਗਿਰ ਜੀ ਦਾ ਇਹ ਮਨ ਵਿੱਚ ਆਪਣੇ ਆਪ ਤੇ ਬਹੁਤ ਹੀ ਅਫਸੋਸ ਪ੍ਰਗਟ ਹੋਇਆ ਕਿ ਮੈਂ ਗੁਰੂ ਜੀ ਦੀ ਮਹਿਮਾ ਨੂੰ ਦੇਖ ਕੇ ਵੀ ਨਹੀਂ ਸੰਭਲ ਸਕਿਆ। ਅਜਿਹੀ ਅਵਸਥਾ ਹੋ ਗਈ ਕਿ ਕਦੀ ਰੋਣ ਲੱਗ ਜਾਣ, ਕਦੀ ਚੁੱਪ ਕਰ ਜਾਣ, ਕਦੀ ਉੱਚੀ ਉੱਚੀ ਬੋਲਣ ਲੱਗ ਜਾਣ, ਪ੍ਰੇਮ ਦੀ ਧਾਰ ਵਿੱਚ ਬੱਝ ਕੇ। ਅੰਤ ਗੁਰੂ ਹਰਿ ਰਾਏ ਜੀ ਪਾਸ ਫੇਰ ਪਹੁੰਚੇ। ਗੁਰੂ ਜੀ ਦੇ ਚਰਨਾਂ ਤੇ ਸਿਰ ਧਰ ਕੇ ਮੂਧੇ ਪਏ ਰਹੇ। ਗੁਰੂ ਜੀ ਨੇ ਮੁਸਕਰਾ ਕੇ ਸਿਰ ਤੇ ਹੱਥ ਰੱਖਿਆ, ਸਤਨਾਮ ਦਾ ਉਪਦੇਸ਼ ਦੇ ਕੇ ਆਖਿਆ, ਜਾਓ ਸਤਨਾਮ ਦਾ ਪ੍ਰਚਾਰ ਕਰੋ। ਭਗਵਾਨ ਗਿਰ ਜੀ ਨੇ ਅੰਦਰ ਬਾਹਰ ਦੀ ਸੋਝੀ ਬਖਸ਼ ਕੇ ਪ੍ਰਚਾਰ ਲਈ ਭੇਜ ਦਿੱਤਾ। ਹੁਣ ਜਿੱਥੇ ਜਿੱਥੇ ਜਾ ਕੇ ਪ੍ਰਚਾਰ ਕਰਦੇ, ਉੱਥੇ ਉੱਥੇ ਹੀ ਸਭ ਆਣ ਕੇ ਚਰਨੀਂ ਲੱਗਦੇ। ਸਿੱਖਾਂ ਨੂੰ ਉਪਦੇਸ਼। ਇੱਕ ਦਿਨ ਗੁਰੂ ਜੀ ਦੇ ਹਜ਼ੂਰ ਦੇਸ਼ ਦੀ ਸੰਗਤ ਆਈ, ਜਥਾ ਸ਼ਕਤ ਭੇਟਾ ਰੱਖ ਕੇ ਮੱਥਾ ਟੇਕਿਆ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਮਗਰ ਬਾਣੀ ਦੇ ਹੁਕਮ ਅਨੁਸਾਰ ਚੱਲਿਆ ਨਹੀਂ ਜਾਂਦਾ, ਸਾਡੀ ਕੀ ਗਤੀ ਹੋਵੇਗੀ? ਗੁਰੂ ਜੀ ਚੁੱਪ ਕਰ ਰਹੇ। ਦੂਸਰੇ ਦਿਨ ਸ਼ਿਕਾਰ ਖੇਡਣ ਗਏ ਤਾਂ ਸੰਗਤ ਨੂੰ ਵੀ ਨਾਲ ਲੈ ਗਏ। ਜਦ ਪਹਿਰ ਦਿਨ ਚੜ੍ਹ ਗਿਆ ਤਾਂ ਮੁੜ ਪਏ। ਰਸਤੇ ਵਿੱਚ ਇੱਕ ਘਿਓ ਦੇ ਭੱਜੇ ਭਾਂਡੇ ਦੀ ਠੀਕਰੀ ਪਈ ਸੀ, ਜਿਸ ਵਿੱਚੋਂ ਧੂਪ ਦੇ ਸੇਕ ਨਾਲ ਘਿਓ ਸਿੰਮ ਕੇ ਚਮਕ ਰਿਹਾ ਸੀ। ਗੁਰੂ ਜੀ ਨੇ ਸਿੱਖਾਂ ਨੂੰ ਕਿਹਾ, ਦੇਖੋ ਗੁਰਮੁਖੋ, ਇਹ ਤੁਹਾਡੇ ਕੱਲ੍ਹ ਦੇ ਪ੍ਰਸ਼ਨ ਦਾ ਉੱਤਰ ਹੈ। ਘਿਓ ਦੇ ਭਾਂਡੇ ਦੀ ਠੀਕਰੀ ਭੱਜੀ ਪਈ ਹੈ, ਜਰਾ ਕੁ ਧੁੱਪ ਲੱਗੀ ਹੈ ਤਾਂ ਘਿਓ ਸਿੰਮ ਕੇ ਚਮਕਣ ਲੱਗ ਗਿਆ ਹੈ। ਜੇ ਇਸੇ ਤਰ੍ਹਾਂ ਰੋਜ਼ ਬਾਣੀ ਦਾ ਨੇਮ ਰੱਖਣ ਵਾਲੇ ਪੁਰਸ਼ ਦਾ ਹਿਰਦਾ ਥਿੰਦਾ ਹੋ ਜਾਂਦਾ ਹੈ, ਜੋ ਔਕੜ ਪੈਣ ਤੇ ਸਹਾਇਤਾ ਦਿੰਦਾ ਹੈ। ਤੁਸੀਂ ਬਾਣੀ ਦਾ ਨੇਮ ਰੱਖੋ, ਉਹ ਦਿਨ ਆ ਜਾਣਗੇ ਜਦ ਜਗ੍ਹਾ ਜਗ੍ਹਾ ਗੁਰਬਾਣੀ ਅਰਥਾਂ ਨਾਲ ਸੁਣਾਈ ਜਾਇਆ ਕਰੇ। ਜਸ਼ਨ ਰਾਜ ਹਿੰਦ ਉੱਤੇ ਜ਼ੁਲਮ ਹੋਣਾ ਅਤੇ ਗੁਰੂ ਸਦੀ ਨਾਲ ਵਿਰੋਧ ਵਧਣ ਦਾ ਕਾਰਨ। ਸ਼ਾਹਜਹਾਂ ਪਾਤਸ਼ਾਹ ਦੇ ਚਾਰ ਪੁੱਤਰ ਹੋਏ, ਕੁੱਲ ਦੇਸ਼ ਦਾ ਰਾਜ ਕਰਨ ਲੱਗੇ। ਸਮਾਜ ਵਧ ਗਿਆ, ਕੋਈ ਵੀ ਹਿੰਦ ਦੀ ਤਾਕਤ ਸਾਹਮਣੇ ਰੋਕਣ ਵਾਲੀ ਨਾ ਰਹੀ। ਜਿੰਨੇ ਰਾਜੇ ਮਹਾਰਾਜੇ ਰਾਜਪੂਤ ਸੂਰਮੇ ਸਨ, ਸਭ ਸਿਰ ਝੁਕਾ ਬੈਠੇ। ਇੱਥੋਂ ਤੱਕ ਕਿ ਰਾਜਪੂਤਾਂ ਦੀ ਸੁੰਦਰ ਲੜਕੀਆਂ ਦੇ ਡੋਲੇ ਜਬਰਨ ਤੁਰ ਕੇ ਲੈ ਜਾਂਦੇ। ਹਿੰਦ ਧਰਮ ਉੱਤੇ ਬੜਾ ਭਾਰੀ ਸਦਮਾ ਪਹੁੰਚਾ। ਸਭ ਰਾਜਪੂਤ ਧੀਰਜ ਛੱਡ ਬੈਠੇ, ਸਗੋਂ ਆਪੋ ਵਿੱਚ ਭੇਤ ਦੇ ਕੇ ਮਰਵਾਉਣ ਲੱਗੇ। ਜੇਕਰ ਕੋਈ ਰਾਜਪੂਤ ਧਰਮ ਨੂੰ ਰੱਖਣ ਵਾਸਤੇ ਅੜ ਵੀ ਜਾਏ ਤਾਂ ਮੁਹਿੰਮ ਚੜ੍ਹਾ ਕੇ ਪਾਤਸ਼ਾਹ ਉਸ ਨੂੰ ਤਬਾਹ ਕਰ ਦਿੰਦਾ। ਰਾਜਪੂਤਾਂ ਰਾਜਿਆਂ ਦੇ ਕਿਲ੍ਹਿਆਂ ਵਿੱਚੋਂ, ਰਜਵਾੜਿਆਂ ਵਿੱਚੋਂ ਧਨ ਖੋਹ ਕਰਕੇ ਦਿੱਲੀ ਆਣ ਭਰਿਆ ਜਾਂਦਾ। ਜਦ ਸ਼ਸਤਰਧਾਰੀ ਰਾਜਿਆਂ ਰਾਜਪੂਤਾਂ ਦਾ ਇਹ ਹਾਲ ਹੋ ਗਿਆ ਤਾਂ ਹੋਰਨਾਂ ਗਰੀਬਾਂ ਹਿੰਦੂਆਂ ਦੀ ਬੁਰੀ ਬੁਰੀ ਨੱਕ ਜਿੰਦ ਆ ਗਈ। ਦਿਨ ਬਦਿਨ ਹਿੰਦੂ ਧਰਮ ਦਾ ਨਾਸ ਹੋਣ ਲੱਗਾ। ਕੋਈ ਵੀ ਹਿੰਦੂਆਂ ਦੀ ਸੁੰਦਰ ਲੜਕੀ ਰਹਿਣ ਨਾ ਪਾਉਂਦੀ। ਪਾਤਸ਼ਾਹ ਦਾ ਵੱਡਾ ਪੁੱਤਰ ਦਾਰਾ ਸ਼ਿਕੋਹ ਨੇਕ ਸੁਭਾਅ ਦਾ ਸੀ, ਜਿਸ ਕਰਕੇ ਬਾਦਸ਼ਾਹ ਦਾ ਉਸ ਨਾਲ ਬਹੁਤ ਪਿਆਰ ਸੀ। ਇਸ ਲਈ ਬਾਕੀ ਦੇ ਤਿੰਨੇ ਪੁੱਤਰ ਉਸ ਨਾਲ ਈਰਖਾ ਰੱਖਦੇ ਸਨ। ਬਾਦਸ਼ਾਹ ਨੇ ਉਸ ਨੂੰ ਆਪਣੇ ਪਾਸ ਰੱਖਿਆ ਹੋਇਆ ਸੀ ਕਿ ਤਖਤ ਇਸ ਦਾਰਾ ਸ਼ਿਕੋਹ ਨੂੰ ਦਿਆਂਗਾ। ਇਸ ਨੂੰ ਵਲੀ ਅਹਿਦ ਕੀਤਾ। ਦੂਸਰਾ ਪੁੱਤਰ ਉਸ ਤੋਂ ਛੋਟਾ ਸ਼ੁਜਾ ਮੁਹੰਮਦ ਸੀ। ਤਿਸ ਨੂੰ ਬੰਗਲਾਦੇਸ਼ ਦਾ ਰਾਜ ਦੇ ਕੇ ਭੇਜ ਦਿੱਤਾ। ਤੀਸਰਾ ਪੁੱਤਰ ਔਰੰਗਜ਼ੇਬ, ਜੋ ਬੜਾ ਕੁਟਿਲ ਸੁਭਾਅ ਵਾਲਾ ਸੀ, ਉਸ ਨੂੰ ਦੱਖਣ ਦੇਸ਼ ਦਾ ਰਾਜ ਦਿੱਤਾ ਤੇ ਇੰਤਜ਼ਾਮ ਲਈ ਭੇਜ ਦਿੱਤਾ। ਚੌਥਾ ਪੁੱਤਰ ਸਭ ਤੋਂ ਛੋਟਾ ਮੁਰਾਦ ਬਖਸ਼ ਸੀ, ਜਿਸ ਨੂੰ ਗੁਜਰਾਤ ਦਾ ਆਦੇਸ਼ ਦਿੱਤਾ। ਸਭ ਆਪੋ ਆਪਣੇ ਥਾਈਂ ਜਾ ਕੇ ਹਕੂਮਤ ਕਰਨ ਲੱਗੇ। ਆਪਣੀ ਤਾਕਤ ਦਿਖਾ ਦਿਖਾ ਕੇ ਦੁਨੀਆ ਤੇ ਦਬਦਬਾ ਪਾਉਂਦੇ। ਸ਼ਾਹਜਹਾਂ ਦਿੱਲੀ ਵਿੱਚ ਰਿਹਾ। ਦਾਰਾ ਸ਼ਿਕੋਹ ਨੂੰ ਪਾਸ ਰੱਖਿਆ। ਜਦ ਕੁਝ ਕੁ ਸਮਾਂ ਬੀਤਿਆ ਤਾਂ ਸ਼ਾਹਜਹਾਂ ਬਿਮਾਰ ਹੋ ਗਿਆ। ਦਿਨ ਬ ਦਿਨ ਬਿਮਾਰੀ ਵਧਦੀ ਗਈ, ਜਿਸ ਨੂੰ ਕੋਈ ਵੀ ਹਕੀਮ ਵੈਦ ਨਾ ਰੋਕ ਸਕਿਆ। ਸੂਬੇ ਉਮਰਾਵ ਆਦਿਕ ਸਭ ਰੋਕ ਦਿੱਤੇ ਕਿ ਪਾਸ ਨਾ ਆਉਣ। ਜਿਹੜੇ ਨਿੱਤ ਹੀ ਪਾਸ ਰਹਿੰਦੇ ਸਨ, ਉਹ ਵੀ ਹਟਾ ਦਿੱਤੇ। ਇਕਾਂਤ ਥਾਂ ਲੰਮਾ ਪਾਈ ਰੱਖਿਆ। ਰੋਗ ਨੇ ਅਜਿਹਾ ਵਿਆਕੁਲ ਕੀਤਾ, ਜੋ ਕੁਝ ਵੀ ਬਾਦਸ਼ਾਹ ਨੂੰ ਚੰਗਾ ਨਾ ਲੱਗੇ, ਪਾਸ ਸਿਰਫ ਹਕੀਮ ਜਾਂ ਵੱਡਾ ਪੁੱਤਰ ਦਾਰਾ ਸ਼ਿਕੋਹ ਹੀ ਜਾਵੇ। ਤਮਾਮ ਰੌਲਾ ਪੈ ਗਿਆ ਕਿ ਬਾਦਸ਼ਾਹ ਰਾਜ਼ੀ ਨਹੀਂ ਹੁੰਦਾ। ਜਦ ਕੁਝ ਕੁ ਹੋਰ ਸਮਾਂ ਬੀਤ ਗਿਆ ਤਾਂ ਸਭ ਨੇ ਸਮਝ ਲਿਆ, ਬਾਦਸ਼ਾਹ ਮਰ ਚੁੱਕਾ ਹੈ। ਵੱਡੇ ਪੁੱਤਰ ਨੇ ਬਾਹਰ ਗੱਲ ਨਹੀਂ ਕੱਢੀ। ਦੇਸਾਂ ਪਰਦੇਸਾਂ ਵਿੱਚ ਰੌਲਾ ਮਚ ਗਿਆ। ਜ਼ੋਰ ਤਾੜਮੀ ਦੇਸ਼ ਵਿੱਚ ਲੁੱਟ ਪਾਉਣ ਲੱਗੇ। ਕਮਜ਼ੋਰਾਂ ਨੂੰ ਜ਼ੋਰ ਵਾਲੇ ਮਾਰ ਕੁੱਟ ਕਰਨ ਲੱਗੇ। ਦੂਰ ਨੇੜੇ ਸਭ ਬਦਅਮਨੀ ਮਚ ਗਈ। ਚੁਫੇਰੇ ਪਰਜਾ ਦੁਖੀ ਹੋਣ ਲੱਗੀ। ਦਾਰਾ ਸ਼ਿਕੋਹ ਨੇ ਇਹ ਹਾਲ ਦੇਖਿਆ, ਆਪਣਾ ਕਬਜ਼ਾ ਜਮਾਉਣ ਲਈ ਕੋਸ਼ਿਸ਼ ਕਰਨ ਲੱਗਾ। ਜੋ ਬਾਹਰੋਂ ਚਿੱਠੀ ਪੱਤਰ ਆਵੇ ਸੋ ਆਪ ਪੜ੍ਹੇ, ਕਈਆਂ ਨੂੰ ਪਕੜ ਕੇ ਕੈਦ ਕਰੇ, ਕਈਆਂ ਨੂੰ ਬਖਸ਼ੀਸ਼ ਕਰੇ। ਵਕੀਲ ਲੋਕ ਆਣ ਆਣ ਕੇ ਸਿਰ ਨਵਾਉਣ। ਕਾਰਗੁਜ਼ਾਰ ਹੋਰ ਹੋਵੇ, ਮਗਰ ਯਕੀਨ ਕੋਈ ਨਾ ਕਰੇ ਜੋ ਬਾਦਸ਼ਾਹ ਅਜੇ ਹੈ। ਇਸ ਕਰਕੇ ਸਭ ਸੂਬੇ ਆਕੀ ਹੋ ਗਏ। ਦੇਸ਼ ਵਿੱਚ ਰੌਲਾ ਪੈ ਗਿਆ। ਜਗ੍ਹਾ ਜਗ੍ਹਾ ਲੁੱਟਾਂ ਮਾਰਾਂ ਹੋਣੀਆਂ ਸ਼ੁਰੂ ਹੋ ਗਈਆਂ। ਰਸਤੇ ਬੰਦ ਹੋ ਗਏ। ਕੋਈ ਡਰਦਾ ਕਿਧਰੇ ਆਵੇ ਜਾਵੇ ਨਾ, ਕੋਈ ਕਿਸੇ ਦੀ ਪੁਕਾਰ ਨਾ ਸੁਣੇ। ਜਦ ਸਭ ਦੇਸ਼ ਵਿੱਚ ਰੌਲਾ ਮਚ ਗਿਆ ਤਾਂ ਸ਼ਹਿਜ਼ਾਦੇ ਵੀ ਨਿਸੰਗ ਹੋ ਗਏ। ਜਿਹੜਾ ਮੁਰਾਦ ਬਖਸ਼ ਪੁੱਤਰ ਗੁਜਰਾਤ ਦਾ ਰਾਜ ਕਰਦਾ ਸੀ, ਜਿਸ ਨੇ ਕਾਰਦਾਰ ਬੇਗਮ ਦਾ ਸਭ ਮਾਲ ਮਤਾ ਖੋਹ ਲਿਆ, ਜਿਸ ਨੂੰ ਜ਼ਮੀਨ ਵਿੱਚ ਗੱਡ ਕੇ ਮਰਵਾ ਦਿੱਤਾ, ਬੇਗੁਨਾਹ ਨੂੰ ਮਾਰ ਕੇ ਨੇੜੇ ਤੇੜੇ ਦਾ ਮੁਲਕ ਆਪਣੇ ਕਬਜ਼ੇ ਕਰ ਲਿਆ, ਲੁੱਟ ਮਾਰ ਕੇ ਧਨ ਖੋਹ ਲਿਆ। ਉਧਰ ਬੰਗਾਲੇ ਵਿੱਚ ਸ਼ੁਜਾ ਮੁਹੰਮਦ ਨੇ ਵੀ ਊਧਮ ਮਚਾ ਦਿੱਤਾ। ਸਭ ਨੂੰ ਲੁੱਟ ਕੁੱਟ ਕੇ ਕਬਜ਼ੇ ਕੀਤਾ। ਲੁੱਟਦਾ ਮਾਰਦਾ ਕਬਜ਼ੇ ਕਰਦਾ ਪਟਨੇ ਆ ਕੇ ਫਿਰ ਕਾਸ਼ੀ ਪਹੁੰਚ ਗਿਆ। ਸਭ ਨੂੰ ਅਧੀਨ ਕੀਤਾ। ਮੁਲਕ ਵਿੱਚ ਤਰਥੱਲੀ ਮਚ ਗਈ। ਜਦ ਸਾਰੀ ਖਬਰ ਦਾਰਾ ਸ਼ਿਕੋਹ ਨੇ ਸੁਣੀ ਤਾਂ ਆਪਣੇ ਬਾਪ ਸ਼ਾਹਜਹਾਂ ਨੂੰ ਜਾ ਕੇ ਦੱਸਿਆ, ਜੋ ਸ਼ਹਿਜ਼ਾਦਿਆਂ ਨੇ ਊਧਮ ਮਚਾ ਦਿੱਤਾ ਹੈ, ਮੁਲਕ ਵਿੱਚ ਬਹੁਤ ਹਾਹਾਕਾਰ ਮਚ ਉੱਠੀ ਹੈ। ਆਪ ਜ਼ਰਾ ਬਾਹਰ ਨਿਕਲੋ ਤਾਂ ਅਮਨ ਕਰੋ, ਨਹੀਂ ਤਾਂ ਲਸ਼ਕਰ ਭੇਜ ਕੇ ਬੰਦੋਬਸਤ ਬੰਨ੍ਹੋ। ਸ਼ਾਹਜਹਾਂ ਸੁਣ ਕੇ ਬੜਾ ਲਾਚਾਰ ਹੋਇਆ। ਸਰੀਰ ਵਿੱਚ ਰੋਗ ਹੈ, ਦੇਸ ਵਿੱਚ ਬਦਅਮਨੀ ਹੈ, ਕੀ ਕੀਤਾ ਜਾਵੇ? ਸਾਰੀ ਰਾਤ ਚਿੰਤਾ ਵਿੱਚ ਬਤੀਤ ਕੀਤੀ। ਅਗਲੇ ਭਲਕ ਹਠ ਕਰਕੇ ਤਿਆਰੀ ਕਰਵਾਈ। ਦਰਿਆ ਜਮਨਾ ਵਿੱਚ ਬੇੜਾ ਖੜ੍ਹਾ ਕਰਕੇ ਵਿੱਚ ਪਲੰਘ ਢਹਾਇਆ। ਹੌਲੀ-ਹੌਲੀ ਬੇੜੀ ਚੱਲਦੀ ਹੋਈ ਜਿੱਥੇ ਅਕਬਰਾਬਾਦ ਸੀ, ਬੇੜੀ ਪਹੁੰਚੀ। ਸਭ ਸੈਨਾ ਸਮੇਤ ਡੇਰਾ ਕੀਤਾ, ਖਾਨ ਪਾਨ ਕਰਕੇ ਰਾਤ ਬਿਤਾਈ। ਅਗਲੇ ਭਲਕ ਸੁਣ ਸੁਣ ਕੇ ਰਾਜਪੂਤ ਲੋਕ ਚੱਲ ਕੇ ਆਏ, ਮਗਰ ਯਕੀਨ ਕੋਈ ਨਾ ਕਰੇ ਕਿ ਬਾਦਸ਼ਾਹ ਹੈ। ਸਭ ਇਹੋ ਹੀ ਕਹਿਣ ਕਿ ਬੇੜੀ ਦਾ ਬਹਾਨਾ ਕੀਤਾ ਹੋਇਆ ਹੈ। ਦੇਖੋ ਦੇਖੀ ਰਾਜੇ ਉਮਰਾਵ ਸਭ ਉੱਥੇ ਠਹਿਰੇ ਰਹੇ। ਫਿਰ ਜਸੂਸ ਜਾ ਕੇ ਸਭ ਦੇਸ ਦੀ ਸੁੱਧ ਲਿਆਏ ਕਿ ਬੰਗਾਲੇ ਦੇਸ ਤੋਂ ਚੱਲਦਾ ਹੋਇਆ ਮੁਲਕ ਨੂੰ ਵੀਰਾਨ ਕਰਦਾ ਸ਼ੁਜਾ ਮੁਹੰਮਦ ਕਾਸ਼ੀ ਤੱਕ ਆਣ ਪਹੁੰਚਾ ਹੈ। ਬਾਦਸ਼ਾਹ ਨੇ ਰਾਜਾ ਜੈ ਸਿੰਘ ਨੂੰ ਸੱਦ ਕੇ ਹੁਕਮ ਦਿੱਤਾ ਕਿ ਮੇਰੇ ਪੁੱਤਰ ਨੂੰ ਨਾਲ ਲਓ, ਜਿਤਨੀ ਸੈਨਾ ਦੀ ਜ਼ਰੂਰਤ ਹੈ ਲੈ ਕੇ ਸ਼ੁਜਾ ਮੁਹੰਮਦ ਨੂੰ ਜਾ ਕੇ ਰੋਕੋ। ਰਾਜਾ ਜੈ ਸਿੰਘ ਬਾਦਸ਼ਾਹੀ ਫੌਜ ਨੂੰ ਲੈ ਕੇ ਤੁਰਿਆ। ਦਬਦਬਾ ਰਸਤਾ ਲੰਘਦਾ ਹੋਇਆ ਕਾਸ਼ੀ ਪਹੁੰਚਾ। ਅੱਗੇ ਸ਼ੁਜਾ ਮੁਹੰਮਦ ਉਤਰਿਆ ਹੋਇਆ ਸੀ। ਜੈ ਸਿੰਘ ਨੇ ਸੂਹੀਏ ਭੇਜੇ। ਉਹਨਾਂ ਆਣ ਕੇ ਦੱਸਿਆ ਕਿ ਇਸ ਵਕਤ ਸਭ ਅਵੇਸਲੇ ਹਨ। ਰਾਜਾ ਜੈ ਸਿੰਘ ਨੇ ਫੌਜ ਦਾ ਹੱਲਾ ਮਾਰ ਦਿੱਤਾ, ਇੱਕਦਮ ਗੋਲੀਆਂ ਦੀ ਅੱਗ ਵਰਸਾਈ। ਉਧਰ ਹਲਾਚਲੀ ਮੱਚ ਉੱਠੀ। ਸ਼ੁਜਾ ਮੁਹੰਮਦ ਪਾਸੋਂ ਕੁਝ ਨਾ ਸੰਭਾਲ ਹੋ ਸਕੀ। ਉੱਠ ਭੱਜ ਸ਼ਹਿਰ ਮੁੰਗੇਰ ਜਾ ਪਹੁੰਚਾ। ਅਸਬਾਬ ਵੀ ਖੋਹਿਆ ਗਿਆ। ਉੱਥੇ ਪਹੁੰਚ ਕੇ ਸਾਹ ਲਿਆ ਤੇ ਆਪਣੀ ਤਕੜਾਈ ਕਰਨ ਲੱਗਾ। ਸਭ ਸੈਨਾ ਤਿਆਰ ਕੀਤੀ। ਪਟਨੇ ਵਿਖੇ, ਮੁੰਗੇਰ ਵਿਖੇ ਰਾਜਾ ਜੈ ਸਿੰਘ ਨੇ ਆਪਣਾ ਠਾਣਾ ਬਿਠਾਇਆ। ਸਭ ਪਰਜਾ ਨੂੰ ਧੀਰਜ ਦਿੱਤਾ। ਸ਼ੁਜਾ ਮੁਹੰਮਦ ਤੇ ਕਈ ਉਮਰਾਵ ਪਕੜੇ ਗਏ। ਉਹਨਾਂ ਸਮੇਤ ਫਤਿਹ ਹੋਣ ਦੀ ਖ਼ਬਰ ਬਾਦਸ਼ਾਹ ਪਾਸ ਭੇਜ ਦਿੱਤੀ। ਦਾਰਾ ਸ਼ਿਕੋਹ ਨੇ ਰਾਜਾ ਜੈ ਸਿੰਘ ਨੂੰ ਕੁਝ ਦਿਨ ਉੱਥੇ ਹੀ ਠਹਿਰਨ ਲਈ ਲਿਖ ਭੇਜਿਆ। ਦੱਖਣ ਤੇ ਗੁਜਰਾਤ ਦੇ ਰੌਲੇ ਨੂੰ ਰੋਕਣ ਲਈ ਦਾਰਾ ਸ਼ਿਕੋਹ ਨੇ ਜੋਧਪੁਰ ਦੇ ਰਾਜੇ ਜਸਵੰਤ ਸਿੰਘ ਨੂੰ ਪਾਸ ਸੱਦਿਆ। ਆਖਿਆ, ਆਪ ਸ਼ਾਹੀ ਤਾਕਤ ਲੈ ਕੇ ਗੁਜਰਾਤ ਪਹੁੰਚੋ, ਜੋ ਤੁਹਾਡੇ ਅਨੁਸਾਰ ਨਾ ਹੋਵੇ, ਜਿਸ ਨੂੰ ਫਤਿਹ ਕਰੋ। ਤੁਸੀਂ ਬੜੇ ਬਹਾਦਰ ਸੂਰਮੇ ਹੋ। ਦੱਖਣ ਦਿਸ਼ਾ ਵੱਲ ਤਕੜਾਈ ਕਰਕੇ ਔਰੰਗਜ਼ੇਬ ਦੀ ਫੌਜ ਨੂੰ ਰੋਕੋ। ਜੇਕਰ ਔਰੰਗਜ਼ੇਬ ਆਪਣੇ ਦੇਸ਼ ਵਿੱਚ ਰਹੇ ਤਾਂ ਠੀਕ ਹੈ, ਜੇ ਜ਼ੁਲਮ ਕਰੇ ਤਾਂ ਉਸ ਨੂੰ ਲੜ ਕੇ ਕੱਢ ਦਿਓ ਜਾਂ ਪਕੜ ਕੇ ਲੈ ਜਾਓ। ਇਸ ਤਰ੍ਹਾਂ ਕਹਿ ਕੇ ਉਸ ਨੂੰ ਬਹੁਤ ਕੀਮਤੀ ਸਰੋਪਾਉ ਦਿੱਤਾ। ਆਪਣਾ ਉਪਰਾਮ ਕਾਸਮ ਖਾਂ ਨਾਲ ਦਿੱਤਾ। ਬਹੁਤ ਸੈਨਾ ਅਰ ਗੋਲਾ ਬਰੂਦ ਦਿੱਤਾ। ਅੰਤ ਦਿੱਤਾ ਗਿਆ। ਚਤੁਰ ਅਗਨੀ ਸੈਨਾ ਨੂੰ ਨਾਲ ਲੈ ਕੇ ਰਾਜਾ ਜਸਵੰਤ ਸਿੰਘ ਤੁਰਿਆ। ਪਹਿਲਾਂ ਮਾਲਵੇ ਪਹੁੰਚਾ, ਫਿਰ ਉਜੈਨ ਦੇ ਕਿਲੇ ਆਣ ਠਹਿਰੇ। ਫਿਰ ਨਰਮਦਾ ਦਰਿਆ ਦੇ ਪਾਸ ਜਾ ਕੇ ਬੰਦੋਬਸਤ ਕੀਤਾ। ਸਭ ਘਾਟ ਰੋਕ ਲਏ। ਕਾਸਮ ਖਾਨ ਨੂੰ ਉੱਥੇ ਹੀ ਛੱਡਿਆ। ਆਪ ਮੁਰਾਦ ਬਖਸ਼ ਵੱਲ ਚੱਲਿਆ। ਬੀਜਾਪੁਰ ਵਿਖੇ ਆਲਮ ਖਾਨ ਰਹਿੰਦਾ ਸੀ। ਉਹ ਆਪਣਾ ਹੌਸਲਾ ਛੱਡ ਕੇ ਕਿਲੇ ਤੋਂ ਬਾਹਰ ਨਿਕਲਿਆ, ਭੇਟਾ ਲੈ ਕੇ ਆਣ ਮਿਲਿਆ। ਰਾਜਾ ਜਸਵੰਤ ਸਿੰਘ ਨੇ ਸਭ ਹਾਲ ਆਪਣੇ ਲੇਖੇ ਪਾਤਸ਼ਾਹ ਸ਼ਾਹਜਹਾਂ ਪਾਸ ਭੇਜ ਦਿੱਤਾ। ਸ਼ਾਹਜਹਾਂ ਨੇ ਆਗਰੇ ਵਿੱਚ ਰਹਿਣਾ ਪਸੰਦ ਨਾ ਕੀਤਾ, ਕਿਉਂਕਿ ਹਵਾ ਮਾਫਕ ਨਾ ਆਈ, ਸਗੋਂ ਬਿਮਾਰੀ ਵਧਦੀ ਗਈ। ਅੰਤ ਦਿੱਲੀ ਨੂੰ ਤਿਆਰ ਹੋਇਆ। ਦਾਰਾ ਸ਼ਿਕੋਹ ਬਦੋ ਬਦੀ ਕੁਝ ਕੁ ਦਿਨ ਟਕਾਈ ਗਿਆ, ਮਗਰ ਫਿਰ ਇੱਕ ਦਿਨ ਤਿਆਰੀ ਕੀਤੀ। ਹੌਲੀ ਹੌਲੀ ਦਰਿਆ ਜਮਨਾ ਵਿਖੇ ਬੇੜੇ ਵਿੱਚ ਬੈਠੇ ਤੇ ਬੇੜੀ ਚੱਲ ਪਈ। ਕੁਝ ਕੁ ਪੈਂਡਾ ਚੱਲ ਕੇ ਠਹਿਰੇ ਤਾਂ ਉਧਰੋਂ ਖ਼ਬਰ ਆਈ ਕਿ ਮੁਰਾਦ ਬਖਸ਼ ਤਾਕਤ ਪਾ ਕੇ ਆਣ ਲੜਿਆ ਹੈ। ਰਾਜਾ ਜਸਵੰਤ ਸਿੰਘ ਨੱਠ ਗਿਆ ਹੈ ਤੇ ਉਸ ਨੇ ਸਿਵਰ ਲੁੱਟ ਲਈ ਹੈ। ਦਾਰਾ ਸ਼ਿਕੋਹ ਸੁਣ ਕੇ ਘਾਬਰ ਗਿਆ। ਹਲਕਾਰਿਆਂ ਪਾਸੋਂ ਪੂਰਾ ਪੂਰਾ ਹਾਲ ਪੁੱਛਿਆ। ਉਹਨਾਂ ਨੇ ਦੱਸਿਆ ਕਿ ਦੋਨਾਂ ਦਲਾਂ ਦਾ ਮੁਕਾਬਲਾ ਹੋਇਆ, ਗੋਲੇਬਾਰੀ ਦੀ ਅੱਗ ਬਰਸੀ। ਜਦ ਬਹੁਤ ਘਸਮਾਨ ਮਚਿਆ ਤਾਂ ਰਾਜਾ ਜਸਵੰਤ ਸਿੰਘ ਤਲਵਾਰ ਧੂਹ ਕੇ ਦੁਸ਼ਮਣੀ ਦਲ ਵਿੱਚ ਜਾ ਪਿਆ ਤੇ ਖੂਬ ਫੌਜ ਨੂੰ ਦਬਾਇਆ। ਤਦ ਮੁਰਾਦ ਬਖਸ਼ ਨੇ ਤੋਪਾਂ ਦੀ ਮਾਰ ਸ਼ੁਰੂ ਕਰਵਾਈ। ਦੁਵੱਲੀ ਅੱਗ ਬਰਸੀ। ਅੰਤ ਜਸਵੰਤ ਸਿੰਘ ਦੇ ਪੈਰ ਉਖੜ ਗਏ। ਜਸਵੰਤ ਸਿੰਘ ਨੱਠ ਗਿਆ। ਮੁਰਾਦ ਬਖਸ਼ ਨੇ ਡੇਰਾ ਆਣ ਬੂਟਿਆ। ਮੁਰਾਦ ਬਖਸ਼ ਨੇ ਫਤਿਹ ਦਾ ਨਗਾਰਾ ਵਜਵਾ ਦਿੱਤਾ। ਇਹ ਹਾਲ ਸੁਣ ਕੇ ਔਰੰਗਜ਼ੇਬ ਇੱਧਰ ਨੂੰ ਤਿਆਰੀ ਕਰਕੇ ਤੁਰ ਪਿਆ, ਜੋ ਜੇ ਬਹੁਤ ਸਮਾਜ ਤਿਆਰ ਕਰਕੇ ਚੜ੍ਹਿਆ ਹੈ, ਥੋੜ੍ਹੇ ਦਿਨਾਂ ਤੱਕ ਹੀ ਆਇਆ ਜਾਣੋ, ਸੋ ਆਪ ਜਿਸ ਤਰ੍ਹਾਂ ਮੁਨਾਸਬ ਸਮਝੋ ਕਰ ਲਵੋ। ਦਾਰਾ ਸ਼ਿਕੋਹ ਨੇ ਬਾਪ ਸ਼ਾਹਜਹਾਂ ਨਾਲ ਗੱਲ ਕੀਤੀ। ਦੋਨੋਂ ਪਿਓ ਪੁੱਤਰ ਔਰੰਗਜ਼ੇਬ ਦੀ ਕੁਟਿਲਤਾਈ ਸਭ ਤੋਂ ਡਰਨ ਲੱਗੇ। ਦਾਰਾ ਸ਼ਿਕੋਹ ਨੇ ਇਹ ਠਹਿਰਾਈ ਕਿ ਹਟ ਕੇ ਫਿਰ ਆਗਰੇ ਡੇਰਾ ਕੀਤਾ ਜਾਵੇ। ਬਾਦਸ਼ਾਹ ਦੇ ਮਨ ਨੂੰ ਚੰਗੀ ਨਾ ਲੱਗੀ, ਮਗਰ ਪੁੱਤਰ ਦੇ ਕਹੇ ਪਿੱਛੇ ਹਟੇ। ਤਿੰਨੀਂ ਦਿਨੀਂ ਫੇਰ ਆਗਰੇ ਪਹੁੰਚੇ। ਦਾਰਾ ਸ਼ਿਕੋਹ ਨੇ ਬਾਪ ਨੂੰ ਆਖਿਆ, ਮੈਂ ਚਾਹੁੰਦਾ ਹਾਂ ਕਿ ਲਸ਼ਕਰ ਲੈ ਕੇ ਭਰਾ ਨੂੰ ਰੋਕਾਂ। ਬਾਦਸ਼ਾਹ ਨੇ ਕਿਹਾ, ਔਰੰਗਜ਼ੇਬ ਸੁਭਾਅ ਦਾ ਖੋਟਾ ਹੈ, ਚਾਲਬਾਜ਼, ਧੋਖੇਬਾਜ਼ ਅਰ ਕਈ ਤਰ੍ਹਾਂ ਦੇ ਛਲ ਜਾਣਦਾ ਹੈ। ਤੁਸੀਂ ਉਸ ਨਾਲ ਪੂਰੇ ਨਹੀਂ ਉਤਰ ਸਕੋਗੇ, ਇਸ ਲਈ ਉਸ ਨੂੰ ਆਉਣ ਦਿਓ। ਦਾਰਾ ਸ਼ਿਕੋਹ ਨੇ ਕਿਹਾ, ਇਹ ਠੀਕ ਨਹੀਂ। ਇੱਥੇ ਆ ਕੇ ਜੇ ਖੋਟ ਕਰੇਗਾ ਤਾਂ ਫਿਰ ਕੀ ਪੇਸ਼ ਜਾ ਸਕੇਗੀ? ਇਸ ਲਈ ਅੱਗੇ ਜਾ ਕੇ ਰੋਕਣਾ ਠੀਕ ਹੈ। ਸ਼ਾਹਜਹਾਂ ਬਥੇਰਾ ਬੰਦ ਕਰ ਰਿਹਾ, ਮਗਰ ਦਾਰਾ ਸ਼ਿਕੋਹ ਉਮਰਾਵਾਂ ਨੂੰ ਨਾਲ ਲੈ ਕੇ ਸ਼ਾਹੀ ਤਾਕਤ ਸਮੇਤ ਨਗਾਰੇ ਤੇ ਚੋਟ ਮਾਰਦਾ ਹੋਇਆ ਤੁਰ ਪਿਆ।
ਬੜੀ ਭਾਰੀ ਸ਼ਾਹੀ ਫੌਜ ਲੈ ਕੇ ਤੁਰਿਆ। ਜਿਸ ਤਰ੍ਹਾਂ ਸਮੁੰਦਰ ਉਛਲਦਾ ਹੈ, ਰਸਤਾ ਲੰਘਦਾ ਹੋਇਆ ਚੰਬਲ ਨਦੀ ਤੇ ਪਹੁੰਚਾ। ਬੇੜੀਆਂ ਦਾ ਇੰਤਜ਼ਾਮ ਕਰਕੇ ਡੇਰਾ ਕਰ ਦਿੱਤਾ। ਗਰੀਮਕ ਰੁੱਤ ਬਹੁਤ ਤਪਸ਼ ਪਈ ਜੋ ਝੱਲ ਨਾ ਸਕਣ, ਮਗਰ ਡੇਰਾ ਜਮਾਈ ਰੱਖਿਆ। ਉਧਰ ਔਰੰਗਜ਼ੇਬ ਨੂੰ ਮੁਰਾਦ ਬਖਸ਼ ਮਿਲ ਪਿਆ। ਦੋਨਾਂ ਨੇ ਇੱਕ ਸਲਾਹ ਪਕਾ ਲਈ ਤੇ ਤੁਰ ਪਏ। ਅੱਗੇ ਦਰਿਆ ਦੇ ਚੜ੍ਹਾਵ ਸੁਣ ਕੇ ਚਿੰਤਾ ਕਰਨ ਲੱਗੇ। ਨੇੜੇ ਤੇੜੇ ਦੇ ਪਿੰਡਾਂ ਵਾਲਿਆਂ ਪਾਸੋਂ ਪੁੱਛਿਆ। ਕਿਸੇ ਨੇ ਦੱਸਿਆ ਕਿ ਇੱਥੋਂ 20 ਕੋਹ ਦੀ ਵਿੱਥ ਤੇ ਇੱਧਰ ਨੂੰ ਜਾਓ, ਬਿਨਾਂ ਬੇੜੀ ਤੋਂ ਹੀ ਪਾਰ ਹੋ ਜਾਓਗੇ। ਔਰੰਗਜ਼ੇਬ ਖੁਸ਼ ਹੋ ਕੇ ਉੱਧਰ ਨੂੰ ਤੁਰਿਆ। ਸੋਈਆਂ ਸੋਈਆਂ ਗੱਲ ਹੋਈ ਜਾਂ ਸੁਖੈਨ ਹੀ ਸਭ ਫੌਜ ਤੋਪ ਜਬੂਰੇ ਪਾਰ ਹੋ ਗਏ। ਫਿਰ ਕੰਢੇ ਕੰਢੇ ਉਰੇ ਨੂੰ ਆਏ। ਜਦ ਦਾਰਾ ਸ਼ਿਕੋਹ ਨੂੰ ਖਬਰ ਹੋਈ ਤਾਂ ਸਭ ਉਮਰਾਵ ਇਕੱਠੇ ਕਰਕੇ ਲੜਾਈ ਦੀ ਸਲਾਹ ਕੀਤੀ। ਦਿਨ ਚੜ੍ਹਦਿਆਂ ਹੀ ਕੂਚ ਦਾ ਨਗਾਰਾ ਵਜਾ ਕੇ ਚਤੁਰਗਨ ਸੈਨਾ ਲੈ ਕੇ ਚੜ੍ਹ ਪਿਆ। ਦੋਨੋਂ ਦਲ ਆਹਮੋ ਸਾਹਮਣੇ ਮਿਲ ਗਏ। ਦੋਹੀਂ ਪਾਸੀਂ ਤੋਪਾਂ ਬੰਦੂਕਾਂ ਦੀ ਅੱਗ ਵਰ੍ਹਨ ਲੱਗੀ। ਜ਼ਮੀਨ ਕੰਬ ਉੱਠੀ, ਅਸਮਾਨ ਧੂੰਏਂ ਨਾਲ ਭਰ ਗਿਆ, ਸੂਰਜ ਡੱਕਿਆ ਗਿਆ, ਨਗਾਰਿਆਂ ਵਾਜਿਆਂ ਨਾਲ ਅਸਮਾਨ ਗੂੰਜ ਉੱਠਿਆ। ਲਹੂ ਦੀ ਨਦੀ ਵਗ ਤੁਰੀ। ਇੱਕ ਬੜਾ ਭਾਰੀ ਘੋਰ ਯੁੱਧ ਮਚਿਆ। ਜਦ ਭਿਆਨਕ ਤਲਵਾਰ ਨਾਲ ਤਲਵਾਰ ਖੜਕੀ, ਤੋਪਾਂ ਨਾਲ ਜ਼ਮੀਨ ਉੱਡ ਗਈ ਤਾਂ ਔਰੰਗਜ਼ੇਬ ਦੀ ਫੌਜ ਦੇ ਪੈਰ ਉਖੜ ਗਏ, ਪਿੱਠ ਦਿਖਾ ਕੇ ਉੱਠ ਭੱਜੇ। ਔਰੰਗਜ਼ੇਬ ਨੇ ਸੂਰਮਿਆਂ ਨੂੰ ਹੌਸਲਾ ਦਿੱਤਾ, ਫੇਰ ਪ੍ਰੇਰ ਕੇ ਲਿਆਂਦਾ, ਤੋਪਾਂ ਦੀ ਮਾਰ ਸ਼ੁਰੂ ਕੀਤੀ। ਦਾਰਾ ਸ਼ਿਕੋਹ ਦੇ ਸੂਰਮੇ ਰਾਮ ਸਿੰਘ ਆਦਿਕ ਮਰ ਗਏ। ਹੁਣ ਦਿੱਲੀ ਵਾਲੇ ਉਮਰਾਵ ਰਹਿ ਗਏ, ਜਿਹੜੇ ਵਿਚਾਰੇ ਸਰਦਖਾਨਿਆਂ ਵਿੱਚ ਬੈਠਣ ਜਾਣਦੇ ਸਨ। ਜਦ ਦਾਰਾ ਸ਼ਿਕੋਹ ਦੀ ਫੌਜ ਦੇ ਪੈਰ ਢਿੱਲੇ ਦੇਖੇ ਤਾਂ ਔਰੰਗਜ਼ੇਬ ਦੀ ਫੌਜ ਹੌਸਲਾ ਧਾਰ ਕੇ ਅੱਗੇ ਵਧੀ। ਕਈ ਭੱਜ ਕੇ ਔਰੰਗਜ਼ੇਬ ਨੂੰ ਜਾ ਮਿਲੇ, ਕਈ ਢਿੱਲੇ ਹੋ ਗਏ। ਦਾਰਾ ਸ਼ਿਕੋਹ ਨੇ ਲਸ਼ਕਰ ਦੀ ਬੇਈਮਾਨੀ ਦੇਖੀ, ਵਿਚਾਰਿਆ ਕਿ ਐਸਾ ਨਾ ਹੋਵੇ ਜੋ ਮੈਨੂੰ ਪਕੜਾ ਦੇਵਣ। ਔਰੰਗਜ਼ੇਬ ਬੜਾ ਬੇਰਹਿਮ ਸੁਭਾਅ ਦਾ ਖੋਟਾ ਹੈ। ਇਹ ਸੋਚ ਕੇ ਨੱਠ ਤੁਰਿਆ। ਡੇਰੇ ਆਣ ਕੇ ਕੁਝ ਚੀਜ਼ ਵਸਤ ਸੰਭਾਲੀ ਤੇ ਉੱਠ ਭੱਜਾ। ਆਗਰੇ ਨਾ ਆਇਆ, ਦਿੱਲੀ ਵੱਲ ਮੂੰਹ ਕਰਕੇ ਨੱਠਾ। ਸਭ ਕੁਝ ਛੱਡ ਆਇਆ, 12,000 ਸੂਰਮਾ ਨਾਲ ਲੈ ਆਇਆ, ਜਿਹੜਾ ਨਿਮਕ ਹਲਾਲ ਸਨ। ਦਿੱਲੀ ਦੇ ਕਿਲ੍ਹੇ ਵਿੱਚ ਪ੍ਰਵੇਸ਼ ਹੋਇਆ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।